ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਅਸੀਂ ਤਿਆਰ ਕੀਤੀ ਭਲਵਾਨਾਂ ਦੀ ਦੇਸੀ ਖੁਰਾਕ ਰਗੜਾ।
ਰਗੜਾ ਕਹਿੰਦਾ ਜਿਹਨੇ ਪੀ ਲਿਆ ਰਗੜਾ, ਉਹਦਾ ਗਰਮੀ ਨਾਲ ਨਹੀਂ ਝਗੜਾ।
ਦੋ ਦੋ ਗਲਾਸ ਪੀਤੇ ਮਿੱਤਰੋ, ਤੇ ਫਿਰ ਅਸੀਂ ਗੱਡੀ ਕਰੀਟਾ ਚੱਕਤੀ ਜੰਡ ਪਿੰਡ ਨੂੰ। ਜੰਡ ਪਿੰਡ ਵਿੱਚ ਪਹੁੰਚੇ ਰੁਸਤਮ ਅਕੈਡਮੀ ਬਾਈ ਬਾਜੀ ਜੰਡ ਕੋਲੇ। ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਪੰਜਾਬ ਦਾ ਉਹ ਵੀਰ ਹੋਊ ਤੇ ਜਿਹੜਾ ਬਾਜੀ ਨੂੰ ਨਾ ਜਾਣਦਾ ਹੋਵੇ। ਤੇ ਜੇ ਬਾਈ ਦੀ ਕਬੱਡੀ ਦੀ ਗੱਲ ਕਰੀਏ ਤੇ ਇੱਕ ਲਾਈਨਾਂ ਬਹੁਤ ਪ੍ਰਸਿੱਧ ਹੋਈਆਂ ਨੇ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਜੰਡ, ਉੱਥੋਂ ਦਾ ਇੱਕ ਬਾਜੀ ਸੁਣੀਦਾ ਜਿਹੜਾ ਧਾਵੀਆਂ ਦੇ ਕਰ ਦਿੰਦਾ ਕੋਟਕਪੂਰੇ ਵਾਲੇ ਦਰਵਾਜ਼ੇ ਬੰਦ। ਮਿੱਤਰੋ, ਗੱਲ ਇਹ ਬਿਲਕੁਲ 100% ਸੱਚ ਆ। ਤੇ ਜਿਹਦਾ ਜਿਹਦਾ ਬਾਈ ਨੇ ਗੁੱਟ ਫੜਿਆ ਤੇ ਉਹ ਰੇਡਰ ਹੁਣ ਤੱਕ ਯਾਦ ਕਰਦੇ ਆ, ਤੇ ਜਿਹਦਾ ਦਾ ਗੁੱਟ ਫੜਿਆ ਹੁਣ ਤੱਕ ਉਹ ਰੇਡਰ ਯਾਦ ਕਰਦੇ ਆ। ਭਾਵੇਂ ਉਹ ਗੱਲ ਕੈਨੇਡਾ ਦੀ, ਭਾਵੇਂ ਅਮਰੀਕਾ ਦੀ, ਭਾਵੇਂ ਇੰਗਲੈਂਡ ਦੀ, ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਬਾਈ ਨੇ ਆਪਣੀ ਖੇਡ ਦੀ ਧਾਕ ਅਜ਼ਮਾਈ। ਬਾਜੀ ਜੰਡ।
ਬਾਈ ਜੰਡ ਜੀ ਨੇ ਬਹੁਤ ਪਿਆਰ ਭਰੀਆਂ ਗੱਲਾਂ ਕੀਤੀਆਂ, ਕਬੱਡੀ ਦੇ ਬਹੁਤ ਸਾਰੇ ਕਿੱਸੇ ਆ ਜਿਹੜੇ ਸੁਣਾਏ ਤੇ ਨਾਲ ਦੀ ਨਾਲ ਆਪਣੀ ਅਕੈਡਮੀ ਆ ਜਿਹੜੀ ਸਾਰੀ ਦਿਖਾਈ। ਜਦੋਂ ਦੋਸਤੋ ਤੁਸੀਂ ਕਿਸੇ ਫਿਟਨੈਸ ਲਵਰ ਦੇ ਘਰੇ ਜਾਂਦੇ ਹੋ ਤਾਂ ਤੁਹਾਨੂੰ ਚਾਹ ਨਹੀਂ ਪੁੱਛੀ ਜਾਂਦੀ, ਤੁਹਾਨੂੰ ਪੁੱਛਿਆ ਜਾਂਦਾ ਜੀ ਰਗੜਾ। ਤਾਂ ਬਾਜੀ ਜੰਡ ਦੇ ਪੱਠੇ ਤਿਆਰ ਕਰ ਰਹੇ ਸੀਗੇ ਰਗੜਾ ਤੇ ਨਾਲ ਦੋ ਦੋ ਗਲਾਸ ਇੱਥੇ ਖਿੱਚੇ ਅਸੀਂ ਨੇ ਤੇ ਹੋ ਗਏ ਠੰਡੇ ਜੇ। ਤੇ ਫਿਰ ਉਸ ਤੋਂ ਬਾਅਦ ਅਸੀਂ ਮਿਲ ਕੇ ਬਣਾਈ ਇੱਕ ਵੀਡੀਓ, ਬਾਕੀ ਤੁਸੀਂ ਵੀਡੀਓ ਦੇ ਵਿੱਚ ਹੀ ਸੁਣਿਓ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਨਾ ਵੀਰ ਆਇਆ ਜੀ ਆਲਮਗੀਰ ਤੋਂ ਤੇ ਵੀਰ ਆਇਆ ਤੇ ਇਹਨਾਂ ਨੇ ਆਲਮਗੀਰ ਸਾਹਿਬ ਪਿੰਡੀ, ਆਲਮਗੀਰ ਪਿੰਡੀ ਟ੍ਰੇਨਿੰਗ ਸੈਂਟਰ ਖੋਲ੍ਹਿਆ ਤੇ ਜਿਵੇਂ ਫੌਜ 'ਚ ਹੋਣਾ ਜਾਂ ਪੰਜਾਬ ਪੁਲਿਸ 'ਚ ਹੋਣਾ, ਹੋਰ ਵੀ ਫਿਟਨੈਸ ਲਈ ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਟ੍ਰੇਨਿੰਗ ਸੈਂਟਰ ਆ।
ਹਾਂ, ਪਿੰਡ।
ਤੇ ਇਹ ਮੁੰਡੇ ਨਾਲ ਕਰੋ, ਇਹਨਾਂ ਨੇ ਭਰਤੀ ਕਰਾਇਆ ਮੁੰਡੇ ਬਹੁਤ ਹੀ ਜ਼ਿਆਦੇ ਤੇ ਇਹ ਦੱਸਣਗੇ ਬਾਕੀ। ਹਾਂਜੀ ਬਾਈ ਜੀ।
ਆਪਣੀ ਅਕੈਡਮੀ ਦੇ ਵਿੱਚ ਜਿਵੇਂ ਹੈਗੇ ਪੰਜਾਬ ਪੁਲਿਸ, ਆਰਮੀ, ਇਹਨਾਂ ਸਾਰਿਆਂ ਦੇ ਪੇਪਰ ਤੇ ਫਿਜ਼ੀਕਲ ਦੀ ਬੈਚ ਦੀ ਤਿਆਰੀ ਜਿਹੜੀ ਆਪਾਂ ਕਰਾਉਂਦੇ ਆ ਸਾਰਿਆਂ ਦੀ। ਤੇ ਜੋ ਵੀ ਬੱਚੇ ਹੁਣ ਨਿਊ ਬੈਚ ਸਟਾਰਟ ਹੋ ਰਿਹਾ ਆਲਮਗੀਰ ਵਾਲੀ ਸਾਈਡ ਤੇ, ਤੇ ਉੱਥੇ ਜੋ ਵੀ ਬੱਚੇ ਭਰਤੀ ਦੀ ਤਿਆਰੀ ਕਰਨਾ ਸ਼ੁਰੂ ਕਰਾਉਂਦੇ ਨੇ ਤਾਂ 3 ਤਰੀਕ ਤੋਂ ਬੈਚ ਜਿਹੜਾ ਸਟਾਰਟ ਹੋਣਾ ਸ਼ੁਰੂ ਆ। ਤੇ ਬਾਕੀ
ਉੱਥੇ ਰਿਹਾਇਸ਼ ਵੀ ਹੋਊਗੀ, ਖਾਣ ਪੀਣ ਨੂੰ ਵੀ ਹੋਊਗਾ। ਜਿਹੜੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਹੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ, ਜਿੱਥੇ ਪੂਰਾ ਸਿਕਿਉਰਿਟੀ ਦਾ ਵੀ ਪ੍ਰਬੰਧ ਹੋਊਗਾ। ਤੁਸੀਂ ਇੱਕ ਵਾਰੀ ਆਓਗੇ ਤਾਂ ਲਾਈਫ ਤੁਹਾਡੀ ਉੱਥੇ ਚੇਂਜ ਹੋਊਗੀ। ਜੇਕਰ ਕਿਸੇ ਨੇ ਜਨਰਲ ਫਿਟਨੈਸ ਲਈ ਆਉਣਾ, ਉਹ ਵੀ ਉੱਥੇ ਆ ਕੇ ਟ੍ਰੇਨਿੰਗ ਕਰ ਸਕਦਾ ਹੈ। ਬਾਕੀ ਕੋਚ ਸਾਹਿਬ ਨੇ ਇਹ ਤੁਹਾਨੂੰ ਆਪਣਾ ਨੰਬਰ ਦੱਸਣਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਆਪਣਾ ਨੰਬਰ ਜੀ ਨੀਚੇ ਤਾਂ ਡਿਸਪਲੇ ਹੋ ਰਿਹਾ 8847478213। ਤੁਸੀਂ ਕਿਸੇ ਵੀ ਟਾਈਮ ਕਾਲ ਕੁਆਰੀ ਕਰਕੇ ਬਹੁਤ ਹੀ ਘੱਟ ਫੀਸ ਦੇ ਵਿੱਚ ਆਪਾਂ ਸਾਰਾ ਵਧੀਆ ਤਿਆਰੀ ਜਿਹੜੇ ਬੱਚੇ ਦੀ ਕਰਾਉਂਦੇ ਆ। ਬਾਕੀ ਇੱਕ ਵਾਰ ਆਪਣੇ YouTube channel, Facebook ਤੇ ਜਾ ਕੇ ਦੇਖੋ ਤੁਸੀਂ ਰਿਜ਼ਲਟ। ਦਾਖਲੇ ਜਿਹੜੇ ਆ ਉਹ ਆਪਣੇ ਸ਼ੁਰੂ ਨੇ ਤੇ ਜਲਦੀ ਤੋਂ ਜਲਦੀ ਐਡਮਿਸ਼ਨ ਕਰਾਓ ਕਿਉਂਕਿ ਬਹੁਤ ਜਲਦੀ ਜਿਹੜੀ ਸੀਟਸ ਫੁੱਲ ਹੋ ਜਾਂਦੀਆਂ।
ਤੁਹਾਡਾ ਫੇਸਬੁੱਕ, YouTube ਦੇ ਕੀ ਨਾਂ ਦੇ ਉੱਤੇ ਆ ਉਹ ਤੁਹਾਡਾ?
ਪ੍ਰੀਤਮ ਫਿੱਟ ਆਰਮੀ ਅਕੈਡਮੀ ਕਰਕੇ ਆਪਣਾ ਚੈਨਲ ਹੈ ਜੀ।
ਇਹ ਖੰਨੇ ਵਾਲੀ ਜਿਹੜੀ ਅਕੈਡਮੀ ਆ, ਉਹ ਇਹ ਆਪਰੇਟ ਕਰਨੇ ਨੇ ਆਲਮਗੀਰ ਆ ਕੇ ਹੁਣ।
ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।